ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਵੀਡੀਓ ਬੜੀ ਹੀ ਦਿਲਚਸਪ ਹੋਣ ਵਾਲੀ ਹੈ। ਗੱਲਬਾਤ ਕਰਾਂਗੇ ਦੋਸਤੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਔਰ ਕੈਪਟਨ ਅਮਰਿੰਦਰ ਦੀ ਮੁਲਾਕਾਤ ਦੇ ਬਾਰੇ। ਇਹ ਇੱਕ ਬੜੀ ਹੀ ਗੁਪਤ ਮੁਲਾਕਾਤ ਸੀਗੀ ਔਰ ਇਹਦੇ ਵਿੱਚ ਕੀ ਕੁਝ ਹੋਇਆ, ਸਾਰੀ ਗੱਲਬਾਤ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੁਣਨ ਵਾਲੀ ਹੈ। ਕਈ ਗੱਲਾਂ ਉੱਤੋਂ ਪਰਦਾ ਵੀ ਚੁੱਕ ਹੋਣਾ ਹੈ। ਵੀਡੀਓ ਸਾਰੀ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਇਹ ਦਸੰਬਰ 1981 ਜਾਂ ਜਨਵਰੀ 1982 ਦੀ ਬੜੀ ਅੱਤ ਦੀ ਸਰਦੀ ਦੀ ਰਾਤ ਸੀ, ਜਦੋਂ ਕੈਪਟਨ ਅਮਰਿੰਦਰ ਨੇ ਆਪਣੇ ਛੋਟੇ ਭਰਾ ਮਲਵਿੰਦਰ ਨੂੰ ਜਿੰਨਾ ਜਲਦੀ ਸੰਭਵ ਹੋ ਕੇ ਓਨੀ ਜਲਦੀ ਮੋਤੀ ਬਾਗ ਮਹਿਲ 'ਚ ਪਹੁੰਚਣ ਲਈ ਕਿਹਾ। ਆਪਣੇ ਭਰਾ ਨੂੰ ਬਿਨਾਂ ਕਿਸੇ ਦੇਰੀ ਤੋਂ ਆਉਣ ਲਈ ਹੁਕਮ ਦਿੱਤਾ ਔਰ ਦੋ ਕੁ ਪਿਸਤੌਲਾਂ ਵੀ ਨਾਲ ਲੈ ਲੈਣਾ। ਮਲਵਿੰਦਰ, ਜਿਹਨੇ ਸ਼ਾਇਦ ਹੀ ਕਦੀ ਆਪਣੇ ਭਰਾ ਦੇ ਆਦੇਸ਼ਾਂ ਤੇ ਪ੍ਰਸ਼ਨ ਉਠਾਇਆ ਹੋਵੇ, ਭਾਵੇਂ ਕੁਝ ਘਬਰਾਇਆ ਹੋਇਆ ਸੀ, ਪਰ ਤੇਜ਼ੀ ਨਾਲ ਚੱਲ ਪਿਆ। ਉਹਨੇ ਜਲਦੀ ਨਾਲ ਆਪਣੇ ਡਰਾਈਵਰ ਸਾਧੂ ਸਿੰਘ ਨੂੰ ਬੁਲਾਇਆ। ਕੁਝ ਅਸਲੇ ਦੇ ਨਾਲ ਦੋ ਪਿਸਤੌਲਾਂ ਵੀ ਪੈਕ ਕਰ ਲਈਆਂ ਤੇ ਆਪਣੀ ਫੀਏਟ ਕਾਰ ਦੇ ਵਿੱਚ ਭਰਾ ਦੀ ਰਿਹਾਇਸ਼ਗਾਹ ਵੱਲ ਚੱਲ ਪਿਆ। ਟੈਲੀਫੋਨ ਤੇ ਬੁਲਾਵੇ ਦੇ ਭੇਦ ਨੂੰ ਜਾਣਨ ਦੀ ਕੋਸ਼ਿਸ਼ ਕਰਦਿਆਂ ਉਹਨੇ ਆਪਣੇ ਭਰਾ ਨੂੰ ਪੁੱਛਿਆ, ਕੈਪਟਨ ਨੂੰ, ਕਿ ਅਸੀਂ ਕਿੱਥੇ ਜਾ ਰਹੇ ਹਾਂ? ਅਸੀਂ ਭਿੰਡਰਾਂ ਵਾਲੇ ਨੂੰ ਮਿਲਣ ਜਾ ਰਹੇ ਹਾਂ, ਕੈਪਟਨ ਨੇ ਦੱਸਿਆ। ਇਸ ਭੇਦ ਦੇ ਖੁਲਾਸੇ ਨੇ ਛੋਟੇ ਭਰਾ ਨੂੰ ਥੋੜ੍ਹਾ ਜਿਹਾ ਸਦਮਾ ਜ਼ਰੂਰ ਲਗਾਇਆ। ਹੁਣ ਇਸ ਪੜਾਅ ਤੇ ਉਸ ਆਦਮੀ ਬਾਰੇ ਥੋੜ੍ਹਾ ਹੋਰ ਜ਼ਿਆਦਾ ਜਾਣ ਲੈਣਾ ਲਾਹੇਵੰਦ ਹੋਊਗਾ, ਜਿਹਨੇ ਕਿ ਕਈ ਸਾਲਾਂ ਤੱਕ ਪੰਜਾਬ 'ਚ ਕੇਂਦਰੀ ਮੰਚ ਮੱਲੀ ਰੱਖਿਆ। 2 ਜੂਨ 1947 ਨੂੰ ਜੰਮਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਧੂ ਬਰਾੜ ਜੱਟ ਸੀ ਅਤੇ ਅੱਠਾਂ ਬੱਚਿਆਂ ਵਿੱਚੋਂ ਸਭ ਤੋਂ ਛੋਟੇ ਸਨ। ਉਹਨਾਂ ਨੇ ਆਪਣੀ ਧਾਰਮਿਕ ਸਫ਼ਰ ਦੀ ਸ਼ੁਰੂਆਤ ਦਮਦਮੀ ਟਕਸਾਲ ਤੋਂ ਸ਼ੁਰੂ ਕੀਤੀ ਔਰ ਦਮਦਮੀ ਟਕਸਾਲ ਇੱਕ ਅਜਿਹੀ ਸੰਸਥਾ ਜੋ ਕਿ ਸਿੱਖ ਪ੍ਰਚਾਰਕ ਪੈਦਾ ਕਰਦੀ ਹੈ ਔਰ ਸ਼ੁੱਧ ਗੁਰਬਾਣੀ ਪੜ੍ਹਨ ਦੀ ਵੀ ਸਿੱਖਿਆ ਦਿੰਦੀ ਹੈ। ਤਾਂ ਦੋਸਤੋ, ਦਮਦਮੀ ਟਕਸਾਲ ਦਾ ਹੈੱਡਕੁਆਟਰ, ਮੁੱਖ ਦਫ਼ਤਰ ਮੋਗਾ ਨੇੜੇ ਪੰਜਾਬ ਦੇ ਮੱਧ ਵਿੱਚ ਪਿੰਡ ਭਿੰਡਰ ਵਿਖੇ ਸੀ। ਇਹਦੇ ਕਾਰਨ ਦਮਦਮੀ ਟਕਸਾਲ ਦੇ ਸਾਰੇ ਮੈਂਬਰਾਂ ਨੂੰ ਭਿੰਡਰਾਂ ਵਾਲਿਆਂ ਵਜੋਂ ਜਾਣਿਆ ਜਾਂਦਾ ਸੀ। ਤਾਂ ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਜੀ ਨੂੰ ਵੀ ਖਾਲਸਾ ਭਿੰਡਰਾਂ ਵਾਲਿਆਂ ਦਾ ਨਾਂ ਜਿਹੜਾ ਹਾਸਲ ਹੋਇਆ। ਭਿੰਡਰਾਂ ਵਾਲਿਆਂ ਨੂੰ ਇੱਕ ਚੰਗਾ ਬੁਲਾਰਾ ਹੋਣ ਦਾ ਤੋਹਫ਼ਾ ਜਨਮ ਤੋਂ ਹੀ ਹਾਸਲ ਸੀ, ਅਜਿਹਾ ਗੁਣ ਜਿਸ ਨੂੰ ਆਉਣ ਵਾਲੇ ਸਾਲਾਂ 'ਚ ਉਹਨਾਂ ਨੇ ਆਪਣੇ ਆਪ ਨੂੰ ਅੱਗੇ ਲਿਆਉਣ ਲਈ ਪੂਰੀ ਤਰ੍ਹਾਂ ਵਰਤਿਆ। ਜਿਉਂ ਹੀ ਉਹ ਬਾਲਗ ਹੋਏ, ਭਿੰਡਰਾਂ ਵਾਲੇ ਸੰਤ ਇੱਕ ਲੰਬਾ ਪਤਲਾ, ਲੰਮੇ ਨੱਕ ਵਾਲੇ ਤੇ ਸ਼ੱਕੀ ਨਜ਼ਰਾਂ ਵਾਲੇ ਨੌਜਵਾਨ ਨਿਕਲੇ।
ਦਸਮ ਗੁਰੂ ਵੱਲੋਂ ਦਰਸਾਏ ਗਏ ਖਾਲਸਾ ਪੰਥ ਦੀਆਂ ਪਰੰਪਰਾਵਾਂ ਤੇ ਵਾਪਸ ਪਰਤਣ ਲਈ ਜਿਨ੍ਹਾਂ ਸਿੱਖਾਂ ਨੂੰ ਉਹ ਪ੍ਰਚਾਰ ਕਰਦਾ ਸੀ, ਉਹਨਾਂ ਨਾਲ ਜੁੜਨ ਲਈ ਆਪਣੀ ਇਸ ਬੋਲਣ ਦੀ ਕਲਾ ਦੇ ਕੁਦਰਤੀ ਹੁਨਰ ਦੀ ਦਾਤ ਨੂੰ ਉਹਨਾਂ ਨੇ ਬੜਾ ਬਾਖੂਬੀ ਨਿਭਾਇਆ। ਤਾਂ ਹੋਇਆ ਕਿ ਆਮ ਜਨਤਾ ਉਹਨਾਂ ਦੇ ਵਿਚਾਰਾਂ ਨੂੰ ਸੁਣਨ ਵਿੱਚ ਬੜੀ ਦਿਲਚਸਪੀ ਲੈਂਦੀ ਸੀਗੀ। ਉਹਨਾਂ ਦੀ ਇੱਕ ਆਵਾਜ਼ ਤੇ ਹੀ ਲੱਖਾਂ ਪ੍ਰਾਣੀ ਅੰਮ੍ਰਿਤ ਛਕਦੇ ਸੀਗੇ। ਤਾਂ ਉਹਨਾਂ ਦਾ ਦਾਇਰਾ ਬੜਾ ਵਿਸ਼ਾਲ ਹੁੰਦਾ ਗਿਆ। ਦਾਜ ਅਤੇ ਸ਼ਰਾਬ ਦੀ ਲਤ ਵਰਗੀਆਂ ਸਮਾਜਿਕ ਬੁਰਾਈਆਂ ਨੂੰ ਰੋਕਣ ਲਈ ਅੱਗੇ ਵਧੇ। ਸੋ ਅਜਿਹੇ ਤਿਆਗ ਨੇ ਉਹਨਾਂ ਦੇ ਅੰਦਰ ਹੋਰ ਆਤਮ ਤਿਆਗ ਤੇ ਤਿੱਖਾਪਣ ਪੈਦਾ ਕੀਤਾ। ਤਾਂ ਛੇਤੀ ਉਹਨਾਂ ਨੇ ਜੱਜ, ਪੰਚਾਇਤ, ਸਜ਼ਾ ਯਾਚਕ ਦੀ ਭੂਮਿਕਾ ਵੀ ਨਿਭਾਉਣੀ ਸ਼ੁਰੂ ਕਰਤੀ। ਜਦੋਂ ਉਹਨਾਂ ਨੇ ਆਪਣੀ ਰੋਜ਼ਮੱਰਾ ਦੀ ਗੱਲਬਾਤ ਤੋਂ ਇਲਾਵਾ ਕਈ ਪਰਿਵਾਰਕ ਝਗੜੇ ਵੀ ਨਿਪਟਾਉਣੇ ਸ਼ੁਰੂ ਕੀਤੇ ਤੇ ਉਹਨਾਂ ਵਿੱਚੋਂ ਕਈਆਂ ਵਿੱਚ ਉਹ ਵਿਚੋਲੇ ਵੀ ਬਣੇ। ਤਾਂ ਖੁਸ਼ਵੰਤ ਸਿੰਘ ਆਪਣੀ ਕਿਤਾਬ The Stated History of the Sikhs ਵਿੱਚ ਲਿਖਦਾ, ਉਹ ਕਹਿੰਦਾ, ਕਿਸਾਨ ਜਿਨ੍ਹਾਂ ਨੇ ਮੁਕੱਦਮੇਬਾਜ਼ੀ ਤੇ ਵਕੀਲਾਂ ਦੀਆਂ ਫੀਸਾਂ ਅਦਾ ਕਰਕੇ ਕਈ ਸਾਲ ਬਰਬਾਦ ਕੀਤੇ ਸਨ, ਉਸ ਕੋਲ ਮਦਦ ਲਈ ਆਉਂਦੇ, ਯਾਨੀ ਕਿ ਸੰਤਾਂ ਕੋਲ। ਜਿਨ੍ਹਾਂ ਔਰਤਾਂ ਨੂੰ ਦਾਜ ਲਈ ਤੰਗ ਕੀਤਾ ਜਾਂਦਾ ਸੀ, ਉਹਨਾਂ ਦੇ ਮਾਪੇ ਉਹਦੀ ਮਦਦ ਮੰਗਦੇ। ਉਹਦੇ ਚੇਲਿਆਂ ਦਾ ਟੋਲਾ ਉਹਦੇ ਆਦੇਸ਼ਾਂ ਨੂੰ ਲਾਗੂ ਕਰਵਾਉਣਾ ਯਕੀਨੀ ਬਣਾਉਂਦਾ ਅਤੇ ਉਹਦੇ ਹੁਕਮਾਂ ਤੋਂ ਲਾਭ ਹਾਸਲ ਕਰਨ ਵਾਲੇ ਉਹਦੇ ਕੱਟੜ ਪੈਰੋਕਾਰ ਬਣ ਗਏ, ਉਹ ਇਹ ਲਿਖਦਾ। ਹੁਣ ਦੋਸਤੋ ਵਾਪਸ ਕਹਾਣੀ ਵੱਲ ਚੱਲਦੇ ਆਂ, ਜਿਹੜੀ ਇਹ ਗੁਪਤ ਮੁਲਾਕਾਤ ਹੋਈ ਹੈ। ਤਾਂ ਜਦੋਂ ਇਹ ਗੱਲ ਪੂਰੀ ਤਰ੍ਹਾਂ ਸਾਫ਼ ਹੋ ਗਈ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਗੱਲਬਾਤ ਵਿੱਚ ਰਲਾਉਣ ਤੋਂ ਬਗੈਰ ਪੰਜਾਬ 'ਚ ਸ਼ਾਂਤੀ ਹਾਸਲ ਨਹੀਂ ਕੀਤੀ ਜਾ ਸਕਦੀ, ਦਸੰਬਰ ਜਨਵਰੀ ਦੀ ਹੱਡ ਕੰਬਾਊ ਠੰਡੀ ਰਾਤ 'ਚ ਪਿੰਡ ਰੋਡੇ ਦੇ ਉੱਚੇ ਨੀਵੇਂ ਰਸਤਿਆਂ 'ਤੇ ਕਾਰ ਵਿੱਚ ਸਵਾਰ ਹੋ ਕੇ ਜਾਣਾ ਬਹੁਤ ਹੀ ਜ਼ਰੂਰੀ ਹੋ ਗਿਆ ਸੀ। ਇੰਦਰਾ ਗਾਂਧੀ ਨੇ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਸੰਤਾਂ ਨਾਲ ਪਿਛਲੇ ਦਰਵਾਜ਼ੇ ਰਾਹੀਂ ਗੱਲਬਾਤ ਕਰਨ ਦਾ ਹੁਕਮ ਦਿੱਤਾ ਸੀਗਾ। ਤਾਂ ਇਸ ਸਮੇਂ ਦੌਰਾਨ ਨਵੰਬਰ 82 'ਚ ਕੈਪਟਨ ਨੇ ਅਕਾਲੀਆਂ ਨਾਲ ਗੁਪਤ ਗੱਲਬਾਤ ਸ਼ੁਰੂ ਕਰਤੀ ਸੀ। ਇਹ ਗੱਲਬਾਤ ਅਮਰਿੰਦਰ ਸਿੰਘ ਦੇ ਅਕਾਲੀਆਂ ਨਾਲ ਗੱਲਬਾਤ ਦੇ ਨਾਲ-ਨਾਲ ਚੱਲੀ, ਕਿਉਂਕਿ ਸੰਤਾਂ ਦਾ ਹੁਕਮ ਰਾਜ ਵਿੱਚ ਵੱਡੇ ਪੱਧਰ ਤੇ ਤਕਰੀਬਨ ਤਕਰੀਬਨ ਸਰਕਾਰ ਦੇ ਬਰਾਬਰ ਹੀ ਚੱਲਦਾ ਸੀ। ਅਕਤੂਬਰ 1982 ਦੇ ਅਖੀਰ 'ਚ ਅਮਰਿੰਦਰ ਉਦੋਂ ਨਵੀਂ ਦਿੱਲੀ ਦੇ ਸੰਸਦੀ ਭਵਨ ਪਾਰਲੀਮੈਂਟ ਦੇ ਸੈਂਟਰਲ ਹਾਲ ਵਿੱਚ ਸੀ, ਜਦੋਂ ਉਹਨਾਂ ਨੂੰ ਇੰਦਰਾ ਗਾਂਧੀ ਦੇ ਇੱਕ ਸੰਦੇਸ਼ ਵਾਹਕ ਨੇ ਸੰਦੇਸ਼ ਦਿੱਤਾ ਕਿ ਉਹ ਉਹਨੂੰ ਜਲਦ ਤੋਂ ਜਲਦ ਮਿਲਣਾ ਚਾਹੁੰਦੀ ਹੈ। ਜਿਉਂ ਹੀ ਮੈਂ ਉਹਨਾਂ ਨੂੰ ਮਿਲਿਆ, ਪ੍ਰਧਾਨ ਮੰਤਰੀ ਦਾ ਪਹਿਲਾ ਪ੍ਰਸ਼ਨ ਸੀ, ਕੀ ਮੈਂ ਸੰਤ ਭਿੰਡਰਾਂ ਵਾਲਿਆਂ ਨੂੰ ਜਾਣਦਾ ਹਾਂ? ਅਮਰਿੰਦਰ ਯਾਦ ਕਰਦਿਆਂ ਦੱਸਦਾ, ਅਮਰਿੰਦਰ ਜੋ ਕਿ ਭਿੰਡਰਾਂ ਵਾਲਿਆਂ ਨੂੰ ਪਹਿਲਾਂ ਕਦੇ ਨਹੀਂ ਸੀ ਮਿਲੇ, ਉਹਨੇ ਨਾਂਹ 'ਚ ਉੱਤਰ ਦਿੱਤਾ, ਪਰ ਇਹ ਵੀ ਇੱਕ ਸਿੱਧੂ ਸੀ। ਇਹ ਕਿੰਜ ਹੋ ਸਕਦਾ ਕਿ ਤੁਸੀਂ ਉਹਨੂੰ ਨਾ ਜਾਣਦੇ ਹੋਵੋ, ਉਹਨੂੰ ਕਦੇ ਮਿਲੇ ਨਾ ਹੋਵੋ? ਇੰਦਰਾ ਗਾਂਧੀ ਨੇ ਪੁੱਛਿਆ, ਜੋ ਕਿ ਇਸ ਸੱਚਾਈ ਤੇ ਹੈਰਾਨ ਸੀ ਕਿ ਇਹ ਕਿਵੇਂ ਹੋ ਸਕਦਾ ਕਿ ਦੋ ਸਿੱਧੂ ਇੱਕ ਦੂਸਰੇ ਨੂੰ ਨਾ ਜਾਣਦੇ ਹੋਣ, ਸਿੱਧੂ ਬਰਾੜ।
ਮੈਡਮ, ਜ਼ਰੂਰੀ ਨਹੀਂ ਕਿ ਮੈਂ ਸਾਰੇ ਸਿੱਧੂਆਂ ਨੂੰ ਜਾਣਦਾ ਹੋਵਾਂ, ਬਰਾੜਾਂ ਨੂੰ ਜਾਣਦਾ ਹੋਵਾਂ, ਕਿਉਂਕਿ ਉਹ ਤਾਂ ਲੱਖਾਂ ਦੀ ਗਿਣਤੀ ਵਿੱਚ ਨੇ। ਫੇਰ ਵੀ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਸ ਨਾਲ ਸੰਪਰਕ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਲੂੰਗਾ, ਕੈਪਟਨ ਨੇ ਉੱਤਰ ਦਿੱਤਾ। ਹੁਣ ਕੈਪਟਨ ਅਮਰਿੰਦਰ ਸਿੰਘ ਨੇ ਸੰਤਾਂ ਨਾਲ ਮੁਲਾਕਾਤ ਤੈਅ ਕਰਨ ਲਈ ਲੈਫਟੀਨੈਂਟ ਕਰਨਲ ਜੋਗਿੰਦਰ ਸਿੰਘ ਮਾਨ ਨੂੰ ਉਦੋਂ ਹੀ ਮੁਲਾਕਾਤ ਕੀਤੀ ਉਹਨਾਂ ਦੇ ਨਾਲ। ਕਰਨਲ ਮਾਨ ਪੰਜਾਬ ਵਿਧਾਨ ਸਭਾ ਦਾ ਸਾਬਕਾ ਸਪੀਕਰ ਤੇ ਸਿਮਰਨਜੀਤ ਸਿੰਘ ਮਾਨ ਦੇ ਪਿਤਾ ਸੀ, ਜਿਹਦੇ ਨਾਲ ਕੈਪਟਨ ਦੀ ਸਾਲੀ ਵਿਆਹੀ ਹੋਈ ਸੀ, ਜੋ ਉਸ ਸਮੇਂ ਭਾਰਤੀ ਪੁਲਿਸ ਸੇਵਾਵਾਂ IPS ਵਿੱਚ ਅਫਸਰ ਸਨ। ਛੋਟਾ ਮਾਨ ਸੰਤਾਂ ਦਾ ਕੱਟੜ ਪ੍ਰਸ਼ੰਸਕ ਸੀ, ਕਿਉਂਕਿ ਉਹ ਭਿੰਡਰਾਂ ਵਾਲੇ ਸੰਤਾਂ ਦੇ ਰਿਹਾਇਸ਼ੀ ਜ਼ਿਲ੍ਹੇ ਪੰਜਾਬ ਦੇ ਫਰੀਦਕੋਟ ਵਿੱਚ ਇੱਕ ਸੀਨੀਅਰ ਸੁਪਰਡੈਂਟ ਪੁਲਿਸ SSP ਵਜੋਂ ਤੈਨਾਤ ਰਹਿ ਚੁੱਕਾ ਸੀ। ਤਾਂ ਇਸ ਧਰਮ ਪ੍ਰਚਾਰਕ ਨਾਲ ਮੁਲਾਕਾਤ ਤੈਅ ਕਰਨਾ ਉਸ ਲਈ ਕੋਈ ਮੁਸ਼ਕਲ ਕੰਮ ਨਹੀਂ ਸੀ। ਆਖਰਕਾਰ ਅੱਧੀ ਰਾਤ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਤਾਂ ਕਿ ਜਿੰਨਾ ਵੀ ਸੰਭਵ ਹੋ ਸਕੇ ਇਸ ਨੂੰ ਗੁਪਤ ਰੱਖਿਆ ਜਾਵੇ। ਫੀਏਟ ਕਾਰ ਜੋ ਕਿ ਕੈਪਟਨ ਅਤੇ ਮਲਵਿੰਦਰ ਨੂੰ ਲੈ ਕੇ ਜਾ ਰਹੀ ਸੀ, ਇਹਨੂੰ ਦਿਸ਼ਾ ਨਿਰਦੇਸ਼ਨ ਦਾ ਕੰਮ ਸਿਮਰਨਜੀਤ ਸਿੰਘ ਮਾਨ ਦਾ ਭਰੋਸੇਮੰਦ ਪੁਲਿਸ ਅਧਿਕਾਰੀ ਚਲਾ ਰਿਹਾ ਸੀ ਇਹਨੂੰ, ਜੋ ਕਿ ਅਲੱਗ-ਅਲੱਗ ਰਣਨੀਤਿਕ ਥਾਵਾਂ ਤੇ ਤੈਨਾਤ ਸਨ। 200 ਕਿਲੋਮੀਟਰ ਤੋਂ ਵੀ ਵੱਧ ਦਾ ਸਫ਼ਰ ਕੋਈ 4 ਘੰਟਿਆਂ ਦੇ ਵਿੱਚ ਤੈਅ ਕਰਕੇ ਦੋਵੇਂ ਭਰਾ ਨਿਰਧਾਰਤ ਸਮੇਂ ਤੇ ਸੰਤਾਂ ਦੇ ਘਰ ਪਹੁੰਚ ਗਏ। ਉਹ ਜਦੋਂ ਉੱਥੇ ਪਹੁੰਚੇ, ਉਹ ਘਰ ਨਹੀਂ ਸਨ। ਇੱਕ ਸੇਵਾਦਾਰ ਉਹਨਾਂ ਨੂੰ ਉਹਨਾਂ ਦੇ ਸੌਣ ਵਾਲੇ ਕਮਰੇ 'ਚ ਲੈ ਗਿਆ, ਜਿੱਥੇ ਫਰਨੀਚਰ ਵਜੋਂ ਬਾਣ ਵਾਲੀਆਂ ਢਿੱਲੀਆਂ-ਢਿੱਲੀਆਂ ਉਣੀਆਂ ਹੋਈਆਂ 3 ਮੰਜੀਆਂ ਸਨ। ਹਰੇਕ ਮੰਜੀ ਤੇ ਇੱਕ ਰਜਾਈ ਰੱਖੀ ਹੋਈ ਤੇ ਸਾਰਿਆਂ ਦੀ ਖਸਤਾ ਹਾਲਤ ਸੀਗੀ। ਸੰਤ ਜੀ ਇੱਕ ਟੂਰ ਤੇ ਬਾਹਰ ਗਏ ਹੋਏ ਸਨ ਤੇ ਜਲਦੀ ਹੀ ਵਾਪਸ ਆ ਜਾਣਗੇ। ਉਹਨਾਂ ਨੇ ਮੈਨੂੰ ਤੁਹਾਡਾ ਧਿਆਨ ਰੱਖਣ ਤੇ ਤੁਹਾਡੇ ਆਰਾਮ ਦਾ ਪ੍ਰਬੰਧ ਕਰਨ ਦਾ ਜ਼ਿੰਮਾ ਲਾਇਆ ਹੈ, ਸੰਤਾਂ ਦਾ ਜੋ ਸੇਵਾਦਾਰ ਸੀ ਉਹਨੇ ਕਿਹਾ। ਤਾਂ ਅੱਜ ਰਾਤ ਬੜੀ ਠੰਡ ਹੈ ਮਹਾਰਾਜਾ ਸਾਹਿਬ, ਜਦੋਂ ਤੱਕ ਸੰਤ ਜੀ ਵਾਪਸ ਨਹੀਂ ਆਉਂਦੇ ਤੁਸੀਂ ਰਜਾਈ ਲੈ ਕੇ ਨਿੱਘੇ ਹੋ ਕੇ ਆਰਾਮ ਕਰ ਸਕਦੇ ਹੋ। ਉਹ ਸੇਵਾਦਾਰ ਦੋਨੋਂ ਯੁਵਰਾਜਾਂ ਪ੍ਰਤੀ ਕਾਫੀ ਸੁਹਿਰਦਤਾ ਨਾਲ ਪੇਸ਼ ਆਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਕੈਪਟਨ ਅਮਰਿੰਦਰ ਤੇ ਮਾਲਵਿੰਦਰ ਜੋ ਕਿ ਠੰਡ ਨਾਲ ਸੁੰਨ ਪਏ ਹੋਏ ਸੀ, ਉਹਨਾਂ ਨੇ ਛੇਤੀ ਨਾਲ ਉਹਦੀ ਪੇਸ਼ਕਸ਼ ਸਵੀਕਾਰ ਕੀਤੀ ਤੇ ਆਪਣੇ ਉੱਪਰ ਰਜਾਈ ਲੈ ਕੇ ਬਿਸਤਰੇ 'ਚ ਵੜ ਗਏ। ਸੰਤਾਂ ਦੇ ਲੰਮੇ ਇੰਤਜ਼ਾਰ ਬਾਰੇ ਜ਼ਿਕਰ ਕਰਦਿਆਂ ਅਮਰਿੰਦਰ ਮਜ਼ਾਕ ਕਰਦਾ ਕਿ ਸ਼ਾਇਦ ਮੈਂ ਇਕੱਲਾ ਹੀ ਇੱਕ ਅਜਿਹਾ ਬੰਦਾ ਜੋ ਇਹ ਦਾਅਵਾ ਕਰ ਸਕਦਾ ਕਿ ਉਹ ਭਿੰਡਰਾਂ ਵਾਲੇ ਤੋਂ ਇਲਾਵਾ ਉਹਦੀ ਮੰਜੀ ਤੇ ਸੁੱਤਾ ਏ। ਕਰੀਬ 2 ਵਜੇ ਸੰਤ ਭਿੰਡਰਾਂ ਵਾਲੇ ਵਾਪਸ ਆਏ। ਉਹਨਾਂ ਨੇ ਦੇਖਿਆ ਕਿ ਦੋਵੇਂ ਭਰਾ ਬੜੇ ਮਜ਼ੇ ਨਾਲ ਉਹਦੇ ਕਮਰੇ 'ਚ ਸੁੱਤੇ ਪਏ ਸਨ। ਉਹਨਾਂ 'ਚੋਂ ਇੱਕ ਤਾਂ ਉਹਦੀ ਮੰਜੀ ਉੱਪਰ ਸੁੱਤਾ ਪਿਆ ਸੀ।
ਸੰਤਾਂ ਦੀ ਪਰੇ। ਤਾਂ ਮਲਵਿੰਦਰ ਦੱਸਦਾ ਕਿ ਮੇਰੇ ਮੋਢੇ ਤੇ ਕਿਸੇ ਨੇ ਥਪਕੀ ਮਾਰੀ ਤੇ ਮੈਂ ਧਰਬਕ ਕੇ ਉੱਠ ਗਿਆ ਤੇ ਦੇਖਿਆ ਕਿ ਸੰਤ ਜੀ ਮੇਰੇ ਵੱਲ ਵੇਖ ਰਹੇ ਨੇ। ਸੰਤ ਜੀ, ਤੁਸੀਂ ਆ ਗਏ ਹੋ, ਮੈਂ ਮਹਾਰਾਜ ਸਾਹਿਬ ਨੂੰ ਜਗਾਉਂਦਾ ਹਾਂ। ਫਿਰ ਮਲਵਿੰਦਰ ਨੇ ਆਪਣੇ ਭਰਾ ਨੂੰ ਹਿਲਾ ਕੇ ਜਗਾਇਆ ਤੇ ਉਹਨੂੰ ਸੰਤਾਂ ਦੇ ਵਾਪਸ ਆਉਣ ਬਾਰੇ ਦੱਸਿਆ। ਤਾਂ ਛੋਟੀ ਜਿਹੀ ਸੁੱਖ ਸਾਂਦ ਪੁੱਛਣ ਤੋਂ ਬਾਅਦ ਕੈਪਟਨ ਨੇ ਪਟਿਆਲਾ ਪਰਿਵਾਰ ਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਇਤਿਹਾਸਕ ਨਾਤੇ ਦੇ ਵਿਸ਼ੇ ਬਾਰੇ ਗੱਲ ਛੇੜ ਕੇ ਗੱਲ ਨੂੰ ਤੋਰਿਆ। ਗੱਲਬਾਤ ਉਦੋਂ ਲਗਭਗ ਠੰਡੇ ਬਸਤੇ ਵਿੱਚ ਪੈ ਗਈ ਜਦੋਂ ਮਲਵਿੰਦਰ ਨੇ ਸੰਤਾਂ ਕੋਲੋਂ ਮੁੱਦੇ ਤੋਂ ਬਾਹਰ ਦਾ ਇੱਕ ਪ੍ਰਸ਼ਨ ਪੁੱਛ ਲਿਆ, ਕਿਉਂਕਿ ਉਹ ਸਿੱਖ ਮਤ ਦਾ ਪ੍ਰਚਾਰਕ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਕਿੱਥੇ ਲਿਖਿਆ ਕਿ ਨਿਰਦੋਸ਼ ਲੋਕਾਂ ਨੂੰ ਮਾਰਨਾ ਨਿਆਂ ਸੰਗਤ ਹੈ? ਤਾਂ ਇਹ ਪ੍ਰਸ਼ਨ ਸੁਣ ਕੇ ਕੈਪਟਨ ਅਮਰਿੰਦਰ ਛਾਲ ਮਾਰ ਕੇ ਬਿਸਤਰੇ 'ਚੋਂ ਬਾਹਰ ਆ ਗਿਆ, ਪਰ ਸੰਤਾਂ ਨੇ ਉਹਨੂੰ ਬੜੀ ਸਹਿਜਤਾ ਨਾਲ ਸੰਭਾਲ ਲਿਆ। ਮੁਸਕਰਾਉਂਦੇ ਹੋਏ ਉਹਨੇ ਮਲਵਿੰਦਰ ਦੇ ਪ੍ਰਸ਼ਨ ਦਾ ਉੱਤਰ ਦਿੱਤਾ, ਪਵਿੱਤਰ ਗ੍ਰੰਥ ਵਿੱਚ ਇਹ ਕਿਤੇ ਵੀ ਨਹੀਂ ਦੱਸਿਆ ਗਿਆ ਹੈ, ਲੇਕਿਨ ਕੁਝ ਕਾਰਵਾਈਆਂ ਹਾਲਾਤ ਅਨੁਸਾਰ ਕਰਨੀਆਂ ਪੈਂਦੀਆਂ। ਫੇਰ ਸੰਤਾਂ ਵਿੱਚੋਂ, ਮਤਲਬ ਕਿ ਸੰਤ ਉਹਨਾਂ ਵਿੱਚੋਂ ਨਹੀਂ ਸੀ ਜੋ ਆਪਣੇ ਨਾਲ ਗੁਸਤਾਖੀ ਕਰਨ ਵਾਲੇ ਨੂੰ ਇੰਜ ਹੀ ਜਾਣ ਦੇਵੇ। ਇਹ ਗੱਲ ਭਲੀ ਭਾਂਤੀ ਜਾਣਦੇ ਹਾਂ ਕਿ ਉਹ ਜ਼ਮਾਨੇ ਗਏ ਜਦੋਂ ਸ਼ਹਿਜ਼ਾਦਿਆਂ ਦਾ ਸਿੱਕਾ ਚੱਲਦਾ ਸੀ। ਸੰਤਾਂ ਨੇ ਆਪਣੇ ਨਿਵੇਕਲੇ ਅੰਦਾਜ਼ 'ਚ ਰਾਜਵੰਸ਼ੀਆਂ ਨੂੰ ਉਹਨਾਂ ਦੀ ਸਹੀ ਜਗ੍ਹਾ ਦਿਖਾਤੀ। ਹੁਣ ਰਾਜ ਵਿੱਚ ਉਹਦਾ ਹੁਕਮ ਚੱਲਦਾ ਸੀ, ਉਹੀ ਉਹਨਾਂ ਨੂੰ ਜੀਵਨ ਸੁਰੱਖਿਆ ਦਾ ਵਰਦਾਨ ਬਖਸ਼ਦਾ ਸੀ। ਉਹਨੇ ਕੈਪਟਨ ਅਮਰਿੰਦਰ ਵੱਲ ਰੁਖ ਕਰਦਿਆਂ ਕਿਹਾ ਸੰਤਾਂ ਨੇ, ਕਿਉਂਕਿ ਪਟਿਆਲਾ ਘਰਾਣੇ ਉੱਪਰ ਉਹਦੇ ਬਾਪੂ ਜੀ ਦੀ ਮਿਹਰ ਰਹੀ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਬਾਪੂ ਜੀ ਆਖਦੇ ਹੁੰਦੇ ਸੀ ਸੰਤ, ਇਸ ਲਈ ਜਦ ਤੱਕ ਉਹ ਜਿਉਂਦੇ ਹੈ ਉਹ ਕਿਸੇ ਨੂੰ ਵੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਨਹੀਂ ਦਊਗਾ। ਗੱਲਬਾਤ ਜਿਹੜੀ ਕਿ ਲੱਗਦਾ ਸੀ ਕਿ ਲਗਭਗ ਖਤਮ ਹੋ ਗਈ ਹੈ, ਉਹਨੇ ਇੱਕਦਮ ਫੇਰ ਰਫ਼ਤਾਰ ਫੜੀ ਤੇ ਸੰਤਾਂ ਵੱਲੋਂ ਉਠਾਏ ਗਏ ਕਈ ਮਾਮਲਿਆਂ ਤੇ ਮੰਗਾਂ ਦੁਆਲੇ ਘੁੰਮਦੀ ਰਹੀ। ਉਹਨਾਂ ਵਿੱਚੋਂ ਇੱਕ ਮੁੱਦਾ ਜਿਹਦੇ ਉੱਪਰ ਬੜੇ ਜ਼ੋਰ ਸ਼ੋਰ ਨਾਲ ਬਹਿਸ ਹੋਈ, ਉਹ ਸੀ ਪਾਕਿਸਤਾਨ ਵੱਲੋਂ ਸਿੱਖ ਅੱਤਵਾਦ ਨੂੰ ਹਵਾ ਦੇਣਾ ਔਰ ਇਹਦਾ ਸਮਰਥਨ ਕਰਨਾ। ਤਾਂ ਅਮਰਿੰਦਰ ਨੇ, ਕੈਪਟਨ ਨੇ ਸੰਤਾਂ ਨੂੰ, ਜੋ ਕਿ ਕਿਸੇ ਹੱਦ ਤੱਕ ਇਹ ਮੰਨਦੇ ਸੀ ਕਿ ਪਾਕਿਸਤਾਨ ਸਿੱਖਾਂ ਦਾ ਮਿੱਤਰ ਹੈ, ਇਹ ਤਰਕ ਦਿੱਤਾ ਕਿ ਪਾਕਿਸਤਾਨ ਦੇਸ਼ ਵਿੱਚ ਅਰਾਜਕਤਾ ਫੈਲਾਉਣ ਲਈ ਸਿੱਖਾਂ ਦਾ ਇਸਤੇਮਾਲ ਕਰ ਰਿਹਾ ਤੇ ਇੱਕ ਵਾਰੀ ਆਪਣੇ ਉਦੇਸ਼ ਦੀ ਪ੍ਰਾਪਤੀ ਕਰਨ ਤੋਂ ਬਾਅਦ ਉਹ ਇਹਨਾਂ ਨੂੰ ਧੋਖਾ ਦਊਗਾ। ਦੂਸਰਾ ਮਹੱਤਵਪੂਰਨ ਮੁੱਦਾ ਜਿਸ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਉਹ ਪੰਜਾਬ ਦੀ ਖੁਦ ਮੁਖਤਿਆਰੀ ਬਾਰੇ ਸੀ। ਕਿਸੇ ਪੜਾਅ ਤੇ ਸੰਤਾਂ ਨੇ 1973 ਦਾ ਅਨੰਦਪੁਰ ਸਾਹਿਬ ਮਤਾ ਲਾਗੂ ਕਰਨ ਦੀ ਜ਼ਿੰਮੇਵਾਰੀ ਆਪਣੇ ਉੱਤੇ ਲਈ ਸੀ ਤੇ ਖੁਦ ਮੁਖਤਿਆਰੀ ਉਹਨਾਂ ਦਾ ਮਹੱਤਵਪੂਰਨ ਅੰਗ ਸੀ। ਸੰਯੋਗਵਸ ਸੰਤਾਂ ਨੇ ਕਦੇ ਵੀ ਵੱਖਰੇ ਰਾਜ ਦੀ ਮੰਗ ਨਹੀਂ ਕੀਤੀ, ਬਲਕਿ ਉਹ 73 ਦੇ ਮਤੇ ਨੂੰ ਲਾਗੂ ਕਰਨ ਲਈ ਜੱਦੋ-ਜਹਿਦ ਕਰ ਰਹੇ ਸਨ। ਖਾਲਿਸਤਾਨ ਦੀ ਮੰਗ ਦੀ ਸਾਜ਼ਿਸ਼ ਵਿਦੇਸ਼ੀ ਸਿੱਖਾਂ ਵੱਲੋਂ ਰਚੀ ਗਈ ਸੀ। ਇਹਦੀ ਵਿਚਾਰਧਾਰਾ ਦੇ ਸੰਯੋਜਕ ਅਮਰੀਕਾ 'ਚ ਗੰਗਾ ਸਿੰਘ ਢਿੱਲੋਂ, ਇੰਗਲੈਂਡ 'ਚ ਡਾਕਟਰ ਜਗਜੀਤ ਸਿੰਘ ਚੌਹਾਨ ਸਨ।
ਅਸਲ 'ਚ ਸੰਤਾਂ ਦੇ ਹਮੇਸ਼ਾ ਇਹੀ ਕਹਿਣਾ ਸੀ ਕਿ ਉਹਨਾਂ ਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਲੇਕਿਨ ਅਗਰ ਇਹਦੀ ਪੇਸ਼ਕਸ਼ ਕੀਤੀ ਗਈ ਤਾਂ ਸਿੱਖ ਇਸ ਪੇਸ਼ਕਸ਼ ਨੂੰ ਨਹੀਂ ਠੁਕਰਾਉਣਗੇ, ਜਿਵੇਂ ਕਿ ਉਹਨਾਂ ਨੇ 47 ਦੀ ਵੰਡ ਵੇਲੇ ਕੀਤਾ ਸੀ। ਹੁਣ ਦੂਜੀ ਮਹੱਤਵਪੂਰਨ ਮੰਗ ਜਿਹੜੀ ਸੰਤਾਂ ਨੇ ਰੱਖੀ, ਉਹ ਸੀ ਇੰਦਰਾ ਗਾਂਧੀ ਨਾਲ ਗੁਪਤ ਮੁਲਾਕਾਤ। ਉਹਨਾਂ ਨੇ ਸ਼ਰਤ ਵੀ ਰੱਖੀ ਕਿ ਉਹ ਉਸ ਨਾਲ ਉਹਦੇ ਧਰਤੀ ਪੰਜਾਬ 'ਚ ਮੁਲਾਕਾਤ ਕਰੇ। ਉਹਨਾਂ ਦੀ ਜਿੱਦ ਸੀ ਕਿ ਉਹਨੂੰ ਮਿਲਣ ਲਈ ਪ੍ਰਧਾਨ ਮੰਤਰੀ ਨੇੜੇ ਦੇ ਹਲਵਾਰਾ ਹਵਾਈ ਅੱਡੇ ਤੇ ਆਵੇ। ਉਹਨਾਂ ਦਾ ਤਰਕ ਸੀ ਕਿ ਉਸ ਨਾਲ ਕਿਤੇ ਹੋਰ ਮੁਲਾਕਾਤ ਕਰਨ ਨਾਲ ਸਿੱਖ ਸੰਗਤ ਵਿੱਚ ਗਲਤ ਸੰਦੇਸ਼ ਜਾਊਗਾ ਤੇ ਉਹਨਾਂ ਨੂੰ ਇੰਜ ਲੱਗੇਗਾ ਕਿ ਜਿਵੇਂ ਉਹਨਾਂ ਨੇ ਕੇਂਦਰ ਨਾਲ ਸਮਝੌਤਾ ਕਰ ਲਿਆ। ਹੁਣ ਅਮਰਿੰਦਰ ਨੇ ਇਸ ਬੇਨਤੀ ਨੂੰ ਸਿਰੇ ਤੋਂ ਹੀ ਨਕਾਰਤਾ ਤੇ ਕਿਹਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਪੰਜਾਬ ਆ ਕੇ ਉਹਨੂੰ ਮਿਲਣਾ ਉਚਿਤ ਨਹੀਂ ਹੋਊਗਾ ਔਰ ਇਹ ਇੰਜ ਲੱਗੂਗਾ ਜਿਵੇਂ ਉਹਨੇ ਜ਼ੋਰ ਜ਼ਬਰਦਸਤੀ ਅੱਗੇ ਗੋਡੇ ਟੇਕ ਦਿੱਤੇ ਹੋਣ। ਇਹ ਤੋਂ ਇਲਾਵਾ ਉਹਦੇ ਹਲਵਾਰਾ ਆਉਣ ਨਾਲ ਸਾਰਾ ਰੱਖਿਆ ਮੰਤਰਾਲਾ ਇਹਦੇ ਵਿੱਚ ਸ਼ਾਮਲ ਹੋਊਗਾ ਤੇ ਮੁਲਾਕਾਤ ਕਿਸੇ ਵੀ ਤਰ੍ਹਾਂ ਨਾਲ ਗੁਪਤ ਨਹੀਂ ਰਹਿ ਸਕਦੀ। ਕੈਪਟਨ ਨੇ ਹਾਲਾਂਕਿ ਦਿੱਲੀ 'ਚ ਉਹਨਾਂ ਦੋਹਾਂ ਦੀ ਮੁਲਾਕਾਤ ਦਾ ਪ੍ਰਬੰਧ ਕਰਨ ਦੀ ਸੰਭਾਵਨਾ ਜਤਾਈ, ਜਿਸ ਤੋਂ ਸੰਤਾਂ ਨੇ ਇਨਕਾਰ ਕਰਤਾ। ਫਿਰ ਸੰਤਾਂ ਨੇ ਰਾਜੀਵ ਗਾਂਧੀ, ਉਸ ਸਮੇਂ ਕਾਂਗਰਸੀ ਸਾਂਸਦ, ਇਹਨਾਂ ਦੇ ਪੰਜਾਬ ਆ ਕੇ ਉਹਦੇ ਨਾਲ ਮੁਲਾਕਾਤ ਕਰਨ ਬਾਰੇ ਕਿਹਾ, ਜਿਹਦੇ ਉੱਤਰ 'ਚ ਅਮਰਿੰਦਰ ਨੇ ਕਿਹਾ ਕਿ ਉਹ ਆਪਣੇ ਦੂਨ ਸਕੂਲ ਦੇ ਮਿੱਤਰ ਨਾਲ ਇਸ ਬਾਰੇ ਵਿਚਾਰ ਵਟਾਂਦਰਾ ਕਰੂਗਾ, ਯਾਨੀ ਕਿ ਉਹਦੇ ਨਾਲ ਪੜ੍ਹਦਾ ਰਿਹਾ ਕੈਪਟਨ ਨਾਲ। ਅਮਰਿੰਦਰ ਕਹਿੰਦਾ ਕਿ ਭਿੰਡਰਾਂ ਵਾਲੇ ਬਾਰੇ ਮੇਰੀ ਪਹਿਲੀ ਧਾਰਨਾ ਇਹ ਸੀ ਕਿ ਉਹ ਇੱਕ ਸਿੱਧਾ ਸਾਦਾ ਵਿਅਕਤੀ ਸੀ। ਉਹ ਗੱਲਬਾਤ ਅਤੇ ਵਿਚਾਰ ਵਟਾਂਦਰੇ ਕਰਨ ਲਈ ਤਿਆਰ ਸੀ ਤੇ ਉਹਨੇ ਇਹ ਅਹਿਸਾਸ ਦਿਵਾਇਆ ਕਿ ਉਹ ਗੱਲ ਸੁਣਨ ਲਈ ਅਤੇ ਸ਼ਾਂਤੀ ਬਹਾਲੀ ਲਈ ਕੰਮ ਕਰਨ ਲਈ ਵੀ ਤਿਆਰ ਸੀ। ਤੁਸੀਂ ਉਹਨੂੰ ਸਿੱਧਾ ਪ੍ਰਸ਼ਨ ਕਰੋ ਅਤੇ ਉਹ ਤੁਹਾਨੂੰ ਇਹਦਾ ਸਿੱਧਾ ਉੱਤਰ ਦੇਵੇਗਾ। ਉਹ ਗੱਲਬਾਤ ਲਈ ਵੀ ਤਿਆਰ ਸੀ, ਲੇਕਿਨ ਇਹ ਕੇਂਦਰ ਦੀ ਰਾਜਨੀਤੀ ਖੇਡੀ ਗਈ ਅਤੇ ਉਹਦੀ ਆਪਣੀ ਵੱਧ ਰਹੀ ਲੋਕਪ੍ਰਿਯਤਾ ਸੀ ਜਿਹਨੇ ਉਹਨੂੰ ਉਹਦੇ ਅੜੀਅਲ ਰਵੱਈਏ ਨਾਲ ਜੋੜੀ ਰੱਖਿਆ ਤੇ ਉਹਨੂੰ ਉਸ ਹੱਦ ਤੱਕ ਧੂਹ ਕੇ ਲੈ ਗਈ ਜਿੱਥੋਂ ਕੋਈ ਵਾਪਸੀ ਨਹੀਂ ਸੀ। ਇਹ ਕੈਪਟਨ ਕਹਿੰਦਾ, ਕਿਉਂਕਿ ਭਿੰਡਰਾਂਵਾਲਾ ਆਪਣੇ ਹੀ ਜਾਣੇ ਪਛਾਣੇ ਇਲਾਕੇ 'ਚ ਗਾਂਧੀ ਪਰਿਵਾਰ ਦੇ ਇੱਕ ਮੈਂਬਰ ਨੂੰ ਮਿਲ ਕੇ ਜ਼ਿਆਦਾ ਸਹਿਜ ਮਹਿਸੂਸ ਕਰ ਰਿਹਾ ਸੀ। ਰਾਜੀਵ ਗਾਂਧੀ ਨੇ ਭਿੰਡਰਾਂਵਾਲੇ ਨੂੰ ਉਹਦੀ ਧਰਤੀ ਤੇ ਉਹਨੂੰ ਮਿਲਣ ਦੇ ਪ੍ਰਸਤਾਵ ਨੂੰ ਮੰਨ ਲਿਆ। ਰਾਜੀਵ ਗਾਂਧੀ ਤੇ ਭਿੰਡਰਾਂਵਾਲੇ ਵਿੱਚ ਇੱਕ ਗੁਪਤ ਮੁਲਾਕਾਤ ਦਾ ਪ੍ਰਬੰਧ ਕਰਨ ਲਈ ਕੈਪਟਨ ਇੱਕ ਵਾਰ ਫੇਰ ਲੈਫਟੀਨੈਂਟ ਕਰਨਲ ਜੋਗਿੰਦਰ ਸਿੰਘ ਮਾਨ ਕੋਲ ਪਹੁੰਚਿਆ। ਹੁਣ ਕੈਪਟਨ ਦੇ ਮੁਤਾਬਕ ਦਸੰਬਰ 82 'ਚ ਰਾਜੀਵ ਗਾਂਧੀ ਅਤੇ ਸੰਤਾਂ ਦੀਆਂ ਦੋ ਗੁਪਤ ਮੁਲਾਕਾਤਾਂ ਰਾਜੀਵ ਗਾਂਧੀ ਵੱਲੋਂ ਆਪਣਾ ਵਾਅਦਾ ਨਾ ਨਿਭਾਉਣ ਕਾਰਨ ਸਿਰੇ ਨਾ ਚੜ੍ਹ ਸਕੀਆਂ। ਪਹਿਲੇ ਮੌਕੇ ਤੇ ਨਵੀਂ ਦਿੱਲੀ ਦੇ ਸਫਦਰਜੰਗ ਹਵਾਈ ਅੱਡੇ ਤੋਂ ਰਾਜੀਵ ਅਤੇ ਕੈਪਟਨ ਨੂੰ ਵਾਪਸ ਬੁਲਾ ਲਿਆ ਗਿਆ।
ਜਦ ਉਹ ਧਾਰਮਿਕ ਗੁਰੂ ਕਹਾਉਣ ਵਾਲੇ ਚੰਦਰਾ ਸਵਾਮੀ ਦੇ ਹਵਾਈ ਜਹਾਜ਼ ਤੇ ਸਵਾਰ ਹੋ ਕੇ ਆਪਣੀ ਮੰਜ਼ਿਲ ਵੱਲ ਚੱਲਣੇ ਵਾਲੇ ਸੀ। ਭਾਵੇਂ ਕਿਸੇ ਵੀ ਅਸਲ ਕਾਰਨ ਦਾ ਖੁਲਾਸਾ ਨਹੀਂ ਕੀਤਾ ਗਿਆ, ਕੈਪਟਨ ਦਾ ਮੰਨਣਾ ਕਿ ਇੰਟੈਲੀਜੈਂਸ ਏਜੰਸੀਆਂ ਨੇ ਇੰਦਰਾ ਗਾਂਧੀ ਨੂੰ ਅਜਿਹਾ ਕਰਨ ਲਈ ਕਿਹਾ ਹੋਊਗਾ। ਉਹਨਾਂ ਨੇ ਉਹਨਾਂ ਨੂੰ ਇਹ ਭਰੋਸਾ ਦਿਵਾਇਆ ਕਿ ਉਹਨਾਂ ਦੇ ਪੁੱਤਰ ਦੀ ਜਾਨ ਨੂੰ ਖਤਰਾ ਹੋ ਸਕਦਾ, ਜਿਸ ਤੋਂ ਮਗਰੋਂ ਰਾਜੀਵ ਗਾਂਧੀ ਨੂੰ ਵਾਪਸ ਪਰਤ ਆਉਣ ਦਾ ਸੰਦੇਸ਼ ਭੇਜਿਆ ਗਿਆ। ਕੈਪਟਨ ਇਹ ਵੀ ਮਹਿਸੂਸ ਕਰਦਾ ਕਿ ਇੰਟੈਲੀਜੈਂਸ ਏਜੰਸੀਆਂ ਨੂੰ ਇਸ ਮੁਲਾਕਾਤ ਦੀ ਭਿਣਕ ਪਈ ਹੋਊਗੀ, ਜੋ ਉਹਨਾਂ ਨੇ ਦਰਬਾਰਾ ਸਿੰਘ ਤੱਕ ਪਹੁੰਚਾ ਦਿੱਤੀ। ਉਦੋਂ ਮੁੱਖ ਮੰਤਰੀ ਸੀ ਦਰਬਾਰਾ ਸਿੰਘ, ਜਿਹਨੇ ਇੰਦਰਾ ਗਾਂਧੀ ਨਾਲ ਸੰਪਰਕ ਕਰਕੇ ਉਹਨੂੰ ਮਨਾ ਲਿਆ ਹੋਊਗਾ ਕਿ ਉਹਦੇ ਪੁੱਤਰ ਦੀ ਭਿੰਡਰਾਂ ਵਾਲੇ ਨਾਲ ਮੁਲਾਕਾਤ ਅਸੁਰੱਖਿਅਤ ਸੀ। ਸੰਯੋਗਵਸ਼ ਕੈਪਟਨ ਅਤੇ ਦਰਬਾਰਾ ਸਿੰਘ ਦੋਨੋਂ ਇੱਕ ਦੂਜੇ ਨੂੰ ਇੱਕ ਅੱਖ ਵੀ ਨਹੀਂ ਪਾਉਂਦੇ ਸੀ ਅਤੇ ਜਦੋਂ ਵੀ ਕਿਸੇ ਸ਼ਾਂਤੀ ਵਾਰਤਾ ਵਿੱਚ ਅਮਰਿੰਦਰ ਸ਼ਾਮਲ ਹੁੰਦਾ, ਰਾਜਨੀਤੀ ਦੇ ਸਾਜ਼ਿਸ਼ਾਂ ਹਮੇਸ਼ਾ ਹੀ ਪ੍ਰਬਲ ਰਹਿੰਦੀਆਂ। ਹੁਣ ਕੈਪਟਨ ਇਹ ਵੀ ਸਵੀਕਾਰਦਾ ਕਿ ਬਿਨਾਂ ਸ਼ੱਕ ਇਹ ਇੱਕ ਬਹੁਤ ਵੱਡੀ ਨਮੋਸ਼ੀ ਸੀ। ਉਹ ਨਾਲ ਹੀ ਕਹਿੰਦਾ, ਲੇਕਿਨ ਤੁਹਾਨੂੰ ਅੱਗੇ ਵਧਣਾ ਹੀ ਹੁੰਦਾ ਹੈ, ਕਿਉਂਕਿ ਗੱਲਬਾਤ ਦੌਰਾਨ ਇਹ ਸਭ ਤਾਂ ਚੱਲਦਾ ਹੀ ਰਹਿੰਦਾ। ਭਾਵੇਂ ਇਹ ਸਭ ਤੋਂ ਭਿੰਡਰਾਂਵਾਲਾ ਬਹੁਤ ਗੁੱਸੇ ਵਿੱਚ ਸੀ, ਕਿਉਂਕਿ ਉਸ ਨਾਲ ਪਹਿਲੀ ਵਾਰੀ ਧੋਖਾ ਕੀਤਾ ਗਿਆ ਸੀ, ਫੇਰ ਵੀ ਕਿਸੇ ਤਰ੍ਹਾਂ ਬਹੁਤ ਕੋਸ਼ਿਸ਼ਾਂ ਨਾਲ ਇਹ ਕਹਿ ਕੇ ਕਿ ਰਾਜੀਵ ਗਾਂਧੀ ਨੂੰ ਦੁਬਾਰਾ ਇੱਕ ਮੌਕਾ ਦੇਣਾ ਚਾਹੀਦਾ ਹੈ, ਉਸ ਨੂੰ ਰਾਜੀਵ ਗਾਂਧੀ ਨਾਲ ਦੂਸਰੀ ਮੁਲਾਕਾਤ ਲਈ ਮਨਾ ਲਿਆ ਗਿਆ। ਪਰ ਅਫਸੋਸ ਇਸ ਵਾਰ ਫਿਰ ਰਾਜੀਵ ਗਾਂਧੀ ਨਹੀਂ ਆਇਆ। ਇਸ ਵਾਰ ਅਮਰਿੰਦਰ ਅਤੇ ਰਾਜੀਵ ਸਫਦਰਜੰਗ ਹਵਾਈ ਅੱਡੇ ਤੋਂ ਉਡਾਣ ਭਰ ਚੁੱਕੇ ਸਨ, ਪਰ ਉਹਨੂੰ ਅੱਧੇ ਰਸਤੇ ਤੋਂ ਹੀ ਵਾਪਸ ਬੁਲਾ ਲਿਆ ਗਿਆ। ਕਾਰਨ ਉਹੀ ਜੋ ਪਿਛਲੀ ਵਾਰੀ। ਦੋਹਰੀ ਨਾਕਾਮਯਾਬੀ ਤੋਂ ਘਬਰਾਏ ਬਿਨਾਂ ਅਮਰਿੰਦਰ ਸਿੰਘ ਦੂਜੇ ਸਾਲਸੀਆਂ ਨਾਲ ਉਮੀਦ ਦੀ ਬਾਂਹ ਫੜ ਕੇ ਗੱਲਬਾਤ ਨੂੰ ਕਾਇਮ ਰੱਖਦੇ ਹੋਏ ਸੀ। ਜਦੋਂ ਤੱਕ ਉਹ ਇਸ ਵਿੱਚ ਸ਼ਾਮਲ ਰਹੇ, ਕੇਂਦਰ ਸਰਕਾਰ ਦੇ ਜੁਲਾਈ 84 ਦੇ ਵਾਈਟ ਪੇਪਰ, ਜਿਹਨੂੰ ਕਿ ਖੁਫੀਆ ਗੱਲਬਾਤ ਵੀ ਕਿਹਾ ਜਾਂਦਾ, ਤਦ ਤੱਕ ਉਹ ਅਕਸਰ ਭਾਰਤ ਸਰਕਾਰ ਦੀ ਇੱਕ ਖਾਸ ਜਹਾਜ਼ ਤੇ ਦਿੱਲੀ ਤੋਂ ਅੰਮ੍ਰਿਤਸਰ ਉਡਾਨ ਭਰਦੇ, ਜੋ ਜ਼ਿਆਦਾਤਰ ਰਾਤ ਵੇਲੇ ਹੁੰਦੀ। ਉਹ ਦੋਵੇਂ ਸੰਤਾਂ ਹਰਚੰਦ ਸਿੰਘ ਲੌਂਗੋਵਾਲ ਤੇ ਸੰਤ ਭਿੰਡਰਾਂਵਾਲੇ ਨੂੰ ਮਿਲਣ ਆਉਂਦੇ, ਪਰ ਉਹਨਾਂ ਨੂੰ ਅਲੱਗ-ਅਲੱਗ ਮਿਲਦੇ। ਬਦਕਿਸਮਤੀ ਨਾਲ ਗੱਲਬਾਤ ਵਿੱਚ ਹੋ ਰਹੀਆਂ ਲਗਾਤਾਰ ਨਾਕਾਮਯਾਬੀਆਂ ਨੇ ਛੇਤੀ ਉਹ ਪੰਜਾਬ ਨੂੰ ਇੱਕ ਆਉਣ ਵਾਲੀ ਵੱਡੀ ਬਰਬਾਦੀ ਵੱਲ ਧੱਕਤਾ। ਤਾਂ ਇਹ ਸੀ ਦੋਸਤੋ ਸਾਰੀ ਚੱਕਰਬਾਜੀ। ਇਹ ਤੋਂ ਬਾਅਦ ਇਹ ਫਿਰ ਹਮਲੇ ਹੋਏ ਆ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਜੇ ਕਿਤੇ ਇਹ ਗੱਲਬਾਤ ਸਿਰੇ ਚੜ੍ਹ ਜਾਂਦੀ ਜਾਂ ਰਾਜੀਵ ਨਾਲ ਸੰਤਾਂ ਦੀ ਮੁਲਾਕਾਤ ਹੋ ਜਾਂਦੀ, ਫੇਰ ਵੀ ਕੁਛ ਹੱਦ ਤੱਕ ਹੋ ਸਕਦਾ ਸੀ ਮੇਰੇ ਖਿਆਲ ਨਾਲ। ਸੋ ਪਰ ਜੋ ਪਰਮਾਤਮਾ ਨੂੰ ਮਨਜ਼ੂਰ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ, ਦਿਓ ਆਗਿਆ। ਸਤਿ ਸ਼੍ਰੀ ਅਕਾਲ।